ਮਿਤੀ 6/4 ਨੂੰ ਤਕਰੀਬਨ 1:55 ਮਿੰਟ ਤੇ ਤਰਨਤਨ ਰੋਡ ਦੇ ਵਿੱਚ ਥਾਣਾ ਬੀ ਡਿਵੀਜ਼ਨ ਦੇ ਅੰਡਰ ਆਈਸੀਸੀਆਈ ਬੈਂਕ ਦੇ ਵਿੱਚ ਜਿਹੜੀ ਹੈ ਉਹ ਇੱਕ ਬੜੀ ਸੈਂਸੇਸ਼ਨਲ ਰੋਬਰੀ ਹੋਈ ਸੀ ਜਿੱਥੇ ਤਿੰਨ ਨੌਜਵਾਨ ਉੱਥੇ ਬੜੇ ਔਰ ਪਿਸਟਲ ਪੁਆਇੰਟ ਤੇ ਉਹਨਾਂ ਨੇ ਉੱਥੋਂ ਕੈਸ਼ ਜਿਹੜਾ ਰੋਬ ਕੀਤਾ ਇਮੀਡੀਏਟਲੀ ਸਾਨੂੰ ਇਨਫੋਰਮੇਸ਼ਨ ਮਿਲੀ ਕਿਉਂਕਿ ਬੈਂਕ ਵਾਲਿਆਂ ਨੇ ਪਹਿਲਾਂ ਇਨਫੋਰਮੇਸ਼ਨ ਪੁਲਿਸ ਦੇ ਦੇਣ ਦੀ بجائے ਕਿਉਂਕਿ ਉਹਨਾਂ ਦੇ ਮੈਨੇਜਰ ਸਾਹਿਬ ਉੱਥੇ ਨਹੀਂ ਸੀਗੇ ਉਹਨਾਂ ਨੇ ਆਪਸ ਵਿੱਚ ਗੱਲ ਕਰਕੇ ਜਦੋਂ ਸਾਨੂੰ ਕਾਲ ਕੀਤੀ ਉਦੋਂ ਹੀ ਸਾਰੇ ਐਕਸ਼ਨ 'ਚ ਆਏ ਸਾਰੇ ਨੇ ਔਰ ਸਾਰੇ ਸੀਨੀਅਰ ਆਫੀਸਰ ਅਸੀਂ ਮੌਕੇ ਤੇ ਪਹੁੰਚੇ ਔਰ ਕਲੂਜ਼ ਇਕੱਠੇ ਕੀਤੇ ਉਤੋਂ ਉਹਦੇ 'ਚ ਬੇਸਿਕਲੀ ਆਈ ਕਿ ਤਿੰਨ ਨੌਜਵਾਨ ਨੇ ਔਰ ਭਾਜੇ ਵੀ ਪੈਦਲ ਹੋ ਜਿਹੜੇ ਉਤੋਂ ਬੈਂਕ ਰੋਬਰੀ ਕਰਕੇ ਉਸ ਫਾਲੋਅ ਅਪ ਦੇ ਵਿੱਚ ਕੇਸ ਨੂੰ ਬੜੇ ਫਾਸ ਤਰੀਕੇ ਨਾਲ ਪਹਿਲਾਂ ਆਈਡੈਂਟੀਫਾਈ ਕੀਤੇ ਅਸੀਂ ਮੁਲਜ਼ਮ ਔਰ 24 ਘੰਟੇ ਦੇ ਵਿੱਚ ਵਿੱਚ ਸਾਰੇ ਗ੍ਰਿਫਤਾਰੀਆਂ ਹੋਈਆਂ ਇਹ ਔਰ ਕੈਸ਼ ਵੀ ਰਿਕਵਰ ਹੋਇਆ ਕਾਫੀ ਹੱਦ ਤੱਕ ਹੋ ਗਿਆ ਉਹ ਬੇਸਿਕਲੀ ਜਿਹੜੇ ਤਿੰਨ ਮੁਲਜ਼ਮ ਨੇ ਹੈਗਾ ਇੱਕ ਸੂਰਜ ਸੁਲਤਾਨਵਿੰਨ ਰੋਡ ਦਾ ਤਕਰੀਬਨ 22 ਸਾਲ ਦਾ ਇੰਦਰਜੀਤ ਏਲੀਅਸ ਸਾਜਨ ਇਹ ਹੈਗਾ ਭਾਈ ਮਨ ਸਿੰਘ ਰੋਡ ਸੁਲਤਾਨਵਿੰਡ 19 ਸਾਲ ਪ੍ਰਿੰਸ ਇਲੀਅਸ ਸ਼ੇਰਾ ਇਹ ਗੋਬਿੰਦ ਨਗਰ ਸੁਲਤਾਨਵਿੰਡ ਰੋਡ ਦਾ ਹੈਗਾ ਜੀ ਸਰ ਉਮਰ ਕਿੰਨੀ ਹੈ ਇਹਦੀ ਇਹਨਾਂ ਦੀ ਉਮਰ ਹੈਗੀ ਜੀ 32 ਸਾਲ ਪ੍ਰਿੰਸ ਦੀ ਜੀ ਸੂਰਜ ਇਲੀਅਸ ਪੁੱਤਰ ਨਰਿੰਦਰ ਸਿੰਘ ਉਰਫ ਬਿੱਟੂ ਭਾਈ ਮਨ ਸਿੰਘ ਰੋਡ ਸੁਲਤਾਨਵਿੰਡ ਇੰਦਰਜੀਤ ਉਰਫ ਸਾਜਨ ਪੁੱਤਰ ਤੇਜਿੰਦਰਪਾਲ ਸਿੰਘ ਗਲੀ ਨੰਬਰ 96 ਭਾਈ ਪੰਜ ਸਿੰਘ ਰੋਡ ਸੁਲਤਾਨਪੁਰ ਅੰਮ੍ਰਿਤਸਰ ਪ੍ਰਿੰਸ ਆਫ ਉਰਫ ਸ਼ੇਰਾ ਪੁੱਤਰ ਸਰਜੀਤ ਸਿੰਘ ਮਕਾਨ ਨੰਬਰ 10 ਗਲੀ ਨੰਬਰ 4 ਗੋਵਿੰਦਨਗਰ ਸੁਲਤਾਨਪੁਰ ਰੋਡ ਅੰਮ੍ਰਿਤਸਰ ਉਮਰ 32 ਸਾਲ ਸੋ ਬੇਸਿਕਲੀ ਜੋ ਮਡਲੀ ਪੁੱਛ ਗਿਜ ਤੋਂ ਪਤਾ ਲੱਗਿਆ ਕਿ ਤਿੰਨ ਬੰਦਿਆਂ ਨੇ ਸਲਾਹ ਕੀਤੀ ਔਰ ਤਿੰਨ ਚਾਰ ਦਿਨ ਤੋਂ ਇਹ ਇਸ ਤਾਕ ਦੇ ਵਿੱਚ ਹੀ ਪ੍ਰਿੰਸ ਨੇ ਜਿਹੜਾ ਇਹ ਵੈਪਨ ਅਰੇਂਜ ਕੀਤਾ ਤੇ ਇਹਨਾਂ ਨੇ ਇਹੀ ਪਲਾਨਿੰਗ ਬਣਾਈ ਸੀ ਕਿ ਆਪਾਂ ਪੈਸੇ ਲੈ ਕੇ ਤੇ ਕੁਝ ਚੀਜ਼ਾਂ ਖਰੀਦਣੀਆਂ ਜਿਵੇਂ ਕਾਰ ਖਰੀਦਣੀ ਸੀ ਰੰਗ ਉਹ ਹੋਰ ਚੀਜ਼ਾਂ ਕਰਨੀਆਂ ਸੀਗਾ ਇਹਨਾਂ ਨੂੰ ਸਾਰਾ ਪਲਾਨਡ ਵੇ ਨਾਲ ਇਹਨੂੰ ਐਗਜ਼ੀਕਿਊਟ ਕੀਤਾ ਔਰ ਉਸ ਟਾਈਮ ਦੇਖਿਆ ਕਿ ਉਦੋਂ ਬੈਂਕ ਦੇ ਵਿੱਚ ਬਹੁਤੀ ਹਵਾਜਾਈ ਵੀ ਨਹੀਂ ਸੀਗੀ ਤੇ ਟਾਈਮ ਪਾਉਣੇ ਤੋਂ ਉਹਦਾ 2 ਵਜਣ ਵਾਲਾ ਟਾਈਮ ਥੋੜਾ ਜਿਹਾ ਘਟ ਜਾਂਦਾ ਕਸਟਮਰ ਵੀ ਉਸ ਤੋਂ ਬਾਅਦ ਇਹਨਾਂ ਨੇ ਉਹ ਕੈਸ਼ ਲੁੱਟ ਕੇ ਤੇ ਆਪਸ ਡਿਸਟ੍ਰਿਬਿਊਟ ਵੀ ਕੁਝ ਕੀਤਾ ਤੇ ਕੁਝ ਇਹਨਾਂ ਨੇ ਕੋ ਪੇਮੈਂਟਸ ਵੀ ਕੀਤੀਆਂ ਪਰ ਪੁਲਿਸ ਮਗਰ ਚੜੀ ਰਹੀ ਉਹ ਸਾਰੇ ਇਹ ਤਿੰਨੋਂ ਜਿਹੜੇ ਗ੍ਰਿਫਤਾਰ ਹੋ ਚੁੱਕੇ ਟੋਟਲ ਕੈਸ਼ ਜੋ ਬੈਂਕੋ ਵਾਲਿਆਂ ਨੇ ਲਿਖਾਇਆ ਸੀ ਉਹ 12 ਲੱਖ 78122 ਰੁਪਏ ਲਿਖਾਇਆ ਸੀਗਾ ਉਹ ਚੋਂ 7 ਲੱਖ 70000 ਰੁਪਿਆ ਇੱਕ ਪਿਸਟਲ ਪੰਜ ਰੌਂਡ ਔਰ ਇੱਕ ਇੱਕ ਇਹਨਾਂ ਕੋ ਨਾਲ ਹੋਰ ਵੀ ਡਮੀ ਪਿਸਟਲ ਵੀ ਲੈ ਕੇ ਕੋ ਮਰੇ ਸੀਗੇ ਉਹ ਉਹ ਵੀ ਬਰਾਮਦ ਹੋ ਕੀਤਾ ਗਿਆ ਹੈ ਤੇ ਇਹਦੇ ਖਿਲਾਫ ਜਿਹੜੇ ਪੁਰਾਣੀ ਜਿਹਨਾਂ ਦੀ ਆਪਾਂ ਦੇਖੀਏ ਹਿਸਟਰੀ ਤਾਂ ਜਿਹੜਾ ਸੂਰਜ ਇਹਦੇ ਖਿਲਾਫ ਪਹਿਲਾਂ ਜਿਹੜੇ ਸਨੇਚਿੰਗ ਦੇ ਤੇ ਚੋਰੀ ਦੇ ਸੱਤ ਮੁਕਦਮੇ ਦਰਜ ਐ ਔਰ 인ਦਰਜੀਤ ਤਰਫ ਸਾਜਨ ਦੇ ਖਿਲਾਫ ਤਿੰਨ ਮੁਕਦਮੇ ਦਰਜ ਐ ਵੀ ਡਿਵੀਜ਼ਨ ਪੁਲਿਸ ਦੇ ਵਿੱਚ ਸਾਰੇ ਜਿਹੜੇ ਸਾਰੀ ਜਿਹੜੀ ਉਸ ਦਿਨ ਮੈਂ ਜ਼ਰੂਰ ਸਿਲਕਾ ਸ਼ਾਗਾ ਕਰਦਾ ਕਿ ਸਾਰੀ ਟੀਮ ਹਾਲਾਂਕਿ ਐਸ ਐਚ ਓ ਸਾਹਿਬ ਵਿਚਾਰੇ ਕੋ ਮਜਬੂਰੀ ਕਰਕੇ ਬਾਹਰ ਸੀਗੇ ਇਹਨਾਂ ਦੀ ਟੀਮ ਨੇ ਹਰਪ੍ਰੀਤ ਮੰਡੇਰ ਸਾਹਿਬ ਦੀ ਰਹਿਨਮਾਈ ਦੇ ਵਿੱਚ ਏਡੀਸੀਪੀ ਆਪਣੇ ਨਵਜੋਤ ਜੀ ਗੁਰਿੰਦਰਬੀਰ ਜੀ ਸਾਡੇ ਸੀਆਈ ਇਨਸਪੈਕਟਰ ਮੋਲਕ ਔਰ ਆਕੈਸ਼ ਰਵੀਰ ਉਹਨਾਂ ਨੇ ਆਪਣੀ ਡਿਊਟੀ ਜੁਆਇਨ ਕੀਤੀ ਤੇ ਸਾਰਾ ਇਹ ਉਹਦੇ ਚ ਇਨਵੋਲ ਹੋ ਕੇ ਇਹਨੂੰ ਫਾਈਨਲਾਈਜ਼ ਕੀਤਾ ਜਿਹੜੀ ਟੀਮ ਦਾ ਕੰਮ ਹੈ ਉਹਦੇ ਸਾਡੇ ਜਿਹੜੇ ਕਾਂਸਟੇਬਲ ਤੋਂ ਲੈ ਕੇ ਕੁਝ ਏਐਸਆਈ ਤੱਕ ਵੀ ਹੈਗੇ ਉਹਨਾਂ ਨੂੰ ਅਸੀਂ ਸਪੈਸ਼ਲ ਸਨਮਾਨਿਤ ਕਰਨਾ ਹੈ ਉਹ ਕੋ ਨੇ ਬਹੁਤ ਜਲਦੀ ਤਰੀਕੇ ਨਾਲ ਬੜੇ ਪ੍ਰੋਫੈਸ਼ਨਲ ਤਰੀਕੇ ਨਾਲ ਵਾਰਦਾਤ ਤੋਂ ਬਾਅਦ ਬਿਨਾ ਘਬਰਾਏ ਆਪਣੀ ਇਨਵੈਸਟੀਗੇਸ਼ਨ ਜੁਟੇ ਔਰ ਇਨਫੋਰਮੇਸ਼ਨ ਜਨਰੇਟ ਕੀਤੀ ਬੜੇ ਪ੍ਰੋਫੈਸ਼ਨਲ ਤਰੀਕੇ ਨਾਲ ਔਰ ਇਹ ਕਾਮਯਾਬੀ ਸਾਨੂੰ ਬੜੇ ਸ਼ਾਰਟ ਸਪੈਂਟ ਮਿਲੀ ਆਇਡੈਂਟੀਫਿਕੇਸ਼ਨ ਸੇਮ ਡੇ ਕੀਤੀ ਤੇ ਔਰ ਉਹਦੇ ਚ ਜਦੋਂ ਮੁਲਜ਼ਮ ਇਹੋ ਜੀ ਵਾਰਦਾਤ ਕਰਦਾ ਤੁਹਾਨੂੰ ਪਤਾ ਆਪਣੇ ਛੁਪਣ ਦਾ ਪਹਿਲਾਂ ਸੋਚ ਕੇ ਨਿਕਲਦਾ ਸੋ ਸਾਨੂੰ ਥੋੜਾ ਟਾਈਮ ਲੱਗ ਗਿਆ ਸੋ ਉਹਦੇ ਜਿਹੜੀ ਐਕਟਿਵਾ ਹੈਗੀ ਹੈ ਜਿੱਤੇ ਵਾਦਾ ਕੀਤੀ ਉਹ ਵੀ ਬਰਾਮਦ ਕਰ ਲਈ ਗਈ ਹੈ ਕੈਸ਼ ਥੋੜਾ ਜਿਹਾ ਬਚਿਆ ਹੋਇਆ ਉਹ ਸਾਡੀਆਂ ਪਾਰਟੀਆਂ ਔਨ ਦੀ ਜੌਬ ਨੇ ਉਹ ਸਾਰਾ ਕੰਪਲੀਟ ਹੋ ਜਾਏਗਾ ਉਹ ਜਿਹਨਾਂ ਨੇ ਖਤ ਲੈ ਲਿਆ ਸੀਗਾ ਔਰ ਮੇਨ ਗੱਲ ਇਹ ਹੈ ਕਿ ਆਪਣੇ ਆਪਣੇ ਘਰਾਂ 'ਚ ਜਾ ਕੇ ਕੱਪੜੇ ਵੀ ਬਦਲੇ ਇਹਨਾਂ ਨੇ ਉਹ ਘਰਦਿਆਂ ਦੀ ਜਿਹੜੀ ਰੋਲ ਹੈ ਉਹ ਵੀ ਅਸੀਂ ਨਾਲ ਇਨਵੈਸਟੀਗੇਟ ਕਰਾਂਗੇ ਕਿ ਉਹਨਾਂ ਨੂੰ ਕਿੰਨਾ ਨੌਲੇਜ ਸੀ ਮਦਰ ਹੋਵੇ ਜਾਂ ਕੁਛ ਹੋਵੇ ਸਿਸਟਰ ਹੋਵੇ ਬ੍ਰਦਰ ਹੋਵੇ ਜਦੋਂ ਬੰਦਾ ਇਹੋ ਜੀ ਚੀਜ਼ ਜਾ ਕੇ ਘਰ ਜਾ ਰਿਹਾ ਤੇ ਉੱਥੋਂ ਇਹਦਾ ਮਤਲਬ ਉਹਨਾਂ ਦਾ ਉਹ ਐਂਗਲ ਵੀ ਸਾਰਾ ਇਨਵੈਸਟੀਗੇਸ਼ਨ ਸਾਡੀ ਜਿਹੜੀ ਹੈ ਉਹਦੇ 'ਚ ਦੇਖਿਆ ਜੀ ਪਰਾ 1,78,000 ਦੀ 7,70 ਹੋ ਗਿਆ 5 ਕ ਦੇ ਕਰੀਬ ਦਾ ਡਿਫਰੈਂਸ ਹੋ ਜੇਗਾ ਹੁਣ ਬੈਕਗ੍ਰਾਉਂਡ ਤੇ ਤੁਹਾਨੂੰ ਪਤਾ ਹੀ ਇਹ ਬੰਦੇ ਇੱਕ ਤਾਂ ਪੁਰਾਣੇ ਕ੍ਰਿਮੀਨਲ ਨੇ ਔਰ ਪੈਸੇ ਦਾ ਲਾਲਚ ਬੇਸਿਕਲੀ ਤਾਂ ਇਹਨਾਂ ਨੂੰ ਇਹ ਲੱਗਿਆ ਕਿ ਆਪਾਂ 4 ਪੈਸੇ ਕਮਾਈਏ ਗੱਡੀ ਵੀ ਲਵਾਵਾਂਗੇ ਹੋਰ ਕਰਾਂਗੇ ਆਪਣਾ ਐਸ਼ੀਸ਼ਰਤ ਤੇ ਸਾਰਾ ਜਿਹੜਾ ਲਾਈਫਸਟਾਈਲ ਉਹ ਕਿ ਜਿਹੜਾ ਉਹ ਆਪਣੇ ਬੀ ਡਿਵੀਜ਼ਨ ਪੁਲਿਸ ਨੇ ਪਹਿਲਾਂ ਵੀ ਇੰਦਰਜੀਤ ਸਾਜਨ ਨੂੰ 109 ਦੇ ਵਿੱਚ ਗ੍ਰਿਫਤਾਰ ਕੀਤਾ ਸੀ ਉਸ ਦਿਨ ਪਹਿਲਾਂ ਔਰ ਇਹ ਮੇਰੇ ਖਿਆਲ ਮਾਰਚ 24 25 ਦੇ ਕਰੀਬ ਇਹ ਜਮਾਨਤ ਤੇ ਆਇਆ ਜੇਲ੍ਹ ਚੋਂ ਸੋ ਆਈ ਅਪਰੀਸ਼ੀਏਟ ਕਿ ਪੁਲਿਸ ਜਿਹੜੀ ਹੈ ਪੁਰਾਣੇ ਮੁਲਜ਼ਮਾ ਨੂੰ ਜੋ ਆਪਾਂ ਦੇਖ ਰਹੇ ਹਾਂ ਕਿ ਜਿਹੜੇ ਹੈਪਚੁਅਲ ਅਫੈਂਡਰ ਨੇ ਉਹਨਾਂ ਨੂੰ ਪਰਸਿਊ ਕਰ ਰਹੀ ਹੈ ਪ੍ਰਿੰਸ ਜਿਹੜਾ ਸੀਗਾ ਇਹਨਾਂ ਦਾ ਮਾਸਟਰ ਪ੍ਰਿੰਸ ਜਿਆਦਾ ਅੱਗੇ ਆਇਆ ਸੀ ਜੀ ਪਰ ਸਭ ਤੋਂ ਪਹਿਲਾਂ ਬੈਂਕ ਦੇ ਵਿੱਚ ਸਾਜਨ ਐਂਟਰ ਹੋਇਆ ਉਨੇ ਗਿਆ ਕੇ ਮੈਡਮ ਨੂੰ ਪੁੱਛਿਆ ਕੈਸ਼ ਬਾਰੇ ਫਿਰ ਦੂਜੇ ਨੂੰ ਇਸ਼ਾਰਾ ਕਰਕੇ ਉੱਥੇ ਬੰਦੇ ਅੰਦਰ ਆਏ ਸਰ ਸੀਸੀਟੀਵੀ ਵਿੱਚ ਚਾਰ ਬੰਦੇ ਆਏ ਸੀ ਹਰ ਇੱਕ ਜਿਹੜਾ ਬਾਹਰ ਆ ਜਿਵੇਂ ਤਿੰਨ ਅੰਦਰ ਗਏ ਦੇਖੋ ਜੀ ਇਹ ਲੋਦੋਂ ਕਹਿ ਰਹੇ ਸੀਗੇ ਆਪਾਂ ਪਰ ਬੰਦੇ ਤਿੰਨ ਹੀ ਆਏ ਬੇਸਿਕਲੀ ਉਹ ਕਈ ਵਾਰੀ ਬੰਦੇ ਨੂੰ ਲੱਗਦਾ ਕੋਈ ਬਾਹਰ ਖੜਾ ਬੰਦਾ ਪੁਲਿਸ ਨੂੰ ਫੌਫੜਾ ਦਫਰੀ ਦੇ ਵਿੱਚ ਉਹ ਪਤਾ ਨਹੀਂ ਕਿਨੇ ਕਿਹਾ ਆਪਣੇ ਕੋਲ ਤਿੰਨ ਹੀ ਬੰਦੇ ਬੈਂਕ ਵਾਲਿਆਂ ਨੇ ਵੀ ਕਿਹਾ ਭਾਜ ਦੇ ਵੀ ਤਿੰਨ ਹੀ ਰਹੇ ਆ ਔਰ ਜਿਹੜੀ ਐਕਟੀਵਾ ਦੇ ਉੱਤੇ ਜਾਂਦੇ ਹੋਏ ਵੀ ਦੇਖੇ ਗਏ ਹਨ ਸੀਸੀਟੀਵੀ ਬੈਂਕ 'ਚ ਸਕਿਉਰਟੀ ਗਾਰਡ ਨਹੀਂ ਸੀ ਤੇ ਬੈਂਕ ਦੇ ਘਰ ਕੋਈ ਦੇਖੋ ਉਹਦੇ 'ਚ ਮੈਂ ਜਿਹੜੀ ਅਗਲੀ ਪੁਆਇੰਟ ਤੇ ਇੱਥੇ ਆ ਰਿਹਾ ਸੀ ਬੈਂਕ ਮੈਨੇਜਰ ਸਾਹਿਬ ਨਾਲ ਮੈਂ ਵੀ ਗੱਲ ਕੀਤੀ ਸੀ ਉਹ ਕਹਿੰਦੇ ਮੈਂ ਉਸ ਗੱਲ ਤੇ ਵੀ ਪੁਲਿਸ ਨੂੰ ਐਪਰੀਸ਼ੀਏਟ ਕਰਦਾ ਕਿ ਐਸਐਚਓ ਸਾਹਿਬ ਤੇ ਜਿਹੜਾ ਇਹਨਾਂ ਦਾ ਉਸ ਏਰੀਆ ਦਾ ਬੀਟ ਦਾ ਜ਼ੈਲ ਦਾ ਐਸਐਸਆਈ ਹੈ ਉਹ ਉਹਨਾਂ ਨੂੰ ਬਾਰ-ਬਾਰ ਟੋਕਦਾ ਸੀ ਜਾ ਕੇ ਕਿ ਤੁਸੀਂ ਬੈਂਕ 5-6 ਮਹੀਨੇ ਤੋਂ ਖੋਲਿਆ ਸੀਗਾ ਨਵਾਂ ਬ੍ਰਾਂਚ ਹੈ ਤੁਸੀਂ ਆਪਣਾ ਗਾਰਡ ਜੂੜ ਲੈ ਕੇ ਆਓ ਇਸ ਤੋਂ ਇਲਾਵਾ ਹੁਣ ਮੈਂ ਲੀਡ ਬੈਂਕ ਵਾਲਿਆਂ ਨੂੰ ਬੁਲਾ ਕੇ ਇਹਨਾਂ ਦੀ ਮੀਟਿੰਗ ਕਰਾਂਗੇ ਕਦੇ ਦਿਨ ਵਿੱਚ ਕੱਲ ਪਰਸੋ ਜੀ ਸਾਰੇ ਆਪਣੇ ਕਮਿਸ਼ਨਰੇਟ ਵਾਸਤੇ ਵੀ ਵਿਲ ਮੇਕ ਸ਼ੋਰ ਕਿ ਉਹਨਾਂ ਨੂੰ ਅਸੀਂ ਪਰਸੂ ਕਰੀਏ ਕਿ ਸਿਕਿਉਰਿਟੀ ਗਾਰਡ ਤਾਂ ਰੱਖਣ ਹੀ ਰੱਖਣ ਇਸ ਤੋਂ ਇਲਾਵਾ ਜਿਹੜਾ ਸੀਸੀਟੀਵੀ ਦਾ ਡੀਵੀਆਰ ਹੈ ਉਹ ਵੀ ਇਹੋ ਜੀ ਜਗ੍ਹਾ ਹੋਵੇ ਕਿਤੇ ਕੋਈ ਪ੍ਰੋਫੈਸ਼ਨਲ ਹੋਰ ਬੰਦੇ ਆਉਂਦੇ ਉਹ ਡੀਵੀਆਰ ਨੂੰ ਪਹਿਲਾਂ ਪੈਂਦੇ ਆ ਨੰਬਰ 3 ਜਿੱਥੇ ਕੈਸ਼ ਹੈਗਾ ਉੱਥੇ ਅਲਾਰਮ ਦਾ ਸਿਸਟਮ ਹੋਵੇ ਸੌਫਟ ਟੱਚ ਵਾਲਾ ਵੱਟੋ ਵੱਧ ਉਹਦੀ ਗਲਤੀ ਹੈ ਉਹ ਸਾਡੀ ਕਿਤੇ అలਾਰਮ ਗਲਤੀ ਨਾਲ ਵੱਜ ਜੂਗਾ ਪਰ ਉਹ ਸਟਿਲ ਬੈਟਰ ਹੈ ਪ੍ਰੀਵੈਂਸ਼ਨ ਕਿਉਂਕਿ ਜਦੋਂ ਮੈਂ ਟਿੰਡੇ ਕਿ ਨਾ ਇੱਕ ਤੁਹਾਡੇ ਤਨਜ਼ਾਦਰਾ ਤੁੰਦੀ ਕਿਉਂਕਿ ਐਕਸ਼ਨ ਲਿਆ ਸੀ ਕਿ ਬੈਂਕ ਵਾਲਿਆਂ ਨੂੰ ਰਿਕੁਐਸਟ ਕੀਤੀ ਜਾਂਦੀ ਸੀ ਬਾਰ ਬਾਰ ਨਹੀਂ ਸੀ ਹੁੰਦੇ ਤੇ ਉਹ ਉਹ ਇਜ਼ੀ ਟੂ ਇੰਕ੍ਰੀਸ ਸਕਦੇ ਤੇ ਇੱਕ ਐਕਸ਼ਨ ਲਿਆ ਆਈ ਥਿੰਕ ਅਵੇਲੇਬਲ ਇਸਕਾ ਸਿਚੂਏਸ਼ਨ ਤੇ ਇਸ ਤਰ੍ਹਾਂ ਦਾ ਐਕਸ਼ਨ ਕਿਉਂਕਿ ਇਹ ਸੀਰੀਅਸ ਹੁੰਦਾ ਪੁਲਿਸ ਦੇਖੋ ਬਾਅਦ ਕਿ ਮੈਂ ਆਪ ਨੂੰ ਹੀ ਕਹਿ ਰਿਹਾ ਹਾਂ ਜਦੋਂ ਆਪ ਵੀ ਇਹ ਮਾਮਲਾ ਹੈ ਤਾਂ ਸਾਈਡ ਨਹੀਂ ਚੱਲਦਾ ਹਾਂਜੀ ਨਹੀਂ ਭਾਈ ਸਾਹਿਬ ਦੇਖੋ ਬੜੀ ਸਿੰਪਲ ਗੱਲ ਹੈ ਕਿੰਨਾ ਸੈਂਸੇਸ਼ਨਲ ਕ੍ਰਾਈਮ ਨਾਲ ਸਮਾਜ ਦੇ ਉੱਤੇ ਅਸਰ ਪੈਂਦਾ ਪੁਲਿਸ ਦੇ ਰਿਸੋਰਸਸ ਸਾਰਾ ਕੰਮ ਛੱਡ ਕੇ ਦਿਨ ਰਾਤ ਸਾਰੀ ਟੀਮ ਲੱਗੀ ਰਹੀ ਹੈ ਸੋ ਉਹਦੇ ਵਿੱਚ ਡੈਫੀਨਿਟਲੀ ਅਸੀਂ ਬੈਂਕ ਨਾਲ ਗੱਲ ਕਰਕੇ ਜੇ ਕੋਈ ਉਹੋ ਜੀ ਗੱਲ ਹੋਏਗੀ ਉਹ ਦੇਖਾਂਗੇ ਪਰ ਉਹ ਬੈਂਕ ਮੈਨੇਜਰ ਕਹਿੰਦਾ ਸੀ ਮੈਂ ਆਪਣੇ ਬਾਰ-ਬਾਰ ਉਹਨੇ ਵੀ ਟੇਕ ਅਪ ਕੀਤਾ ਸੀਗਾ ਇਹ ਲਕੂਨਾ ਹੈਗਾ ਜਿਹੜਾ ਸਾਹਮਣੇ ਆਇਆ ਔਰ ਕਈ ਵਾਰੀ ਕ੍ਰਾਈਮ ਤੋਂ ਬਾਅਦ ਚੀਜ਼ਾਂ ਸਾਹਮਣੇ ਆਉਂਦੀਆਂ ਇਹਨੂੰ ਅਸੀਂ ਜਲਦੀ ਦਰਸ ਕਰਾਉਣ ਦੀ ਕੋਸ਼ਿਸ਼ ਕਰਾਂਗੇ ਕਿਉਂਕਿ ਬੈਂਕ ਸਾਡੇ ਅੰਡਰ ਤਾਂ ਹੈ ਨਹੀਂ ਬਟ ਆਈ ਵਿਲ ਡੂ ਮਾਈ ਬੈਸਟ ਸਰ ਕੋਈ ਲਿਸਟ ਹੈ ਦਿੱਤੀ ਨਹੀਂ ਕਿ ਕਿੰਨੇ ਬੈਕਸ ਜਏ ਨੇ ਜਿੱਦੋਂ ਉਹ ਬਣਾ ਲਈ ਹੋਈ ਹੈ ਥਾਣੇ ਵਾਲਿਆਂ ਨੂੰ ਪਤਾ ਹੀ ਹੈ ਤਕਰੀਬਨ ਸਾਰੇ ਕੁਗੇ ਸੀ ਰਹਿਗੜਲੀ ਪੀਸੀਆਰ ਤੇ ਥਾਣੇ ਦੀ ਪੈਟਰੋਲਿੰਗ ਪਾਰਟੀ ਡਿਊਟੀ ਅਫਸਰ ਚੈੱਕ ਕਰਦੇ ਰਹਿੰਦੇ ਬੈਂਕਾਂ ਨੂੰ ਸਤਿਨਾਮ ਸਿਰੋੱਚੇ ਘੰਟਿਆਂ ਦੇ ਵਿੱਚ ਕੁਝ ਘੰਟਿਆਂ ਦੇ ਵਿੱਚ ਇਹਨਾਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਤਾਂ 5 ਲੱਖ ਦੀ ਰਕਮ ਘਟ ਹੈ ਕੀ ਇਹਨਾਂ ਨੇ ਯਕਦਾਂ ਕਿਤੇ ਵੀ ਸਾਈਡ ਦਿੱਤੀ ਇਹਨਾਂ ਨੂੰ ਦੇਖੋ ਹੁਣ ਵੀ ਜਿਹੜੀ ਆਈ ਸੀ ਬੜੇ ਪਰਚੂਨ ਤੋਂ ਕਿਸੇ ਨੂੰ ਆਪਣੇ ਰਿਸ਼ਤੇਦਾਰਾਂ ਨੂੰ ਫੜਾਤੀ ਤੇ ਉਥੇ ਰੱਖਦੇ ਕੁਝ ਬੰਦੇ ਇੱਕਦੋ ਮਿਸਿੰਗ ਨੇ ਉਹਨਾਂ ਚ ਮਤਲਬ ਕਰਦਿਆਂ ਚੋਈ ਉਹ ਮਿਲ ਜਾਣਗੇ ਕਿ ਬਾਹਰੋਂ ਕੀਤਾ ਜੀ ਨਹੀਂ ਨਹੀਂ ਇਹ ਸਾਰਿਆਂ ਦੀ ਗ੍ਰਿਫਤਾਰੀ ਜਿਹੜੀ ਹੈ ਜੀ ਇੱਥੋਂ ਹੀ ਕੀਤੀ ਗਈ ਹੈ ਆਈ ਮਨ ਸਿੰਘ ਰੋਡ ਦੇ ਖੇਤਰ ਦੇ ਵਿੱਚੋਂ ਹੀ ਸਰ ਜੀ ਇਹ ਵਾਰਦਾਨ ਕਰਕੇ ਜੇ ਪਹਿਲੇ ਘਰ ਹੀ ਗਏ ਆਪਣੇ ਤਿੰਨੇ ਜਾਣੇ ਹਾਂਜੀ ਥੋੜੀ ਦੇਰ ਪਹਿਲਾਂ ਇੱਕ ਇਹਨਾਂ ਨੇ ਉੱਥੇ ਕਿਸੇ ਬਾਗ ਦੇ ਵਿੱਚ ਰੁਕੇ ਐ ਉੱਥੇ ਥੋੜਾ ਬੋੜਾ ਪੈਸੇ ਵੰਡੇ ਆ ਆਪਣੀ ਗੱਲਬਾਤ ਕੀਤੀ ਫਿਰ ਉਥੋਂ ਘਰ ਜਾ ਕੇ ਕਪੜੇ ਬਦਲੇ ਸਰ ਮੈਪਨ ਵਾਲੇ ਮੈਪਨ ਕੇ ਜਿਹੜੀ ਜਾਂ ਪੁਲਿਸ ਨੇ ਜਿਹੜੀ ਕੋਈ ਅ ਕਿਸੇ ਹੋਰ ਤਰੀਕੇ ਦੇ ਨਾਲ ਜਿਹੜਾ ਨਹੀਂ ਸੀਸੀਟੀਵੀ ਵੀ ਇੱਕ ਅਲੱਗ ਚੀਜ਼ ਆ ਟੈਕਨੀਕਲ ਔਰ ਬੇਸਿਕਲੀ ਇਹ ਜਿਹ ਜਿਹੜੀ ਹਾਰਡ ਇੰਟੈਲੀਜੈਂਸ ਹੈ ਹਿਊਮਨ ਇਨਪੁਟ ਵੀ ਬਹੁਤ ਪੁਲਿਸ ਨੇ ਅੱਛਾ ਯੂਜ਼ ਕੀਤਾ ਮੈਂ ਤੁਹਾਨੂੰ ਦੱਸਿਆ ਸਾਡੇ ਉਹਨਾਂ ਦੀ ਟੀਮ ਨੇ ਜਿਹੜੀ ਵੀਡੀਓ ਜੰਦੀ ਹੈ ਕਨਸਟੇਬਲ ਤੋਂ ਲੈ ਕੇ ਐਸਆਈ ਦੋ ਤਿੰਨ ਜਣਿਆਂ ਨੇ ਬਹੁਤ ਅੱਛਾ ਕੰਮ ਕੀਤਾ ਪ੍ਰੋਫੈਸ਼ਨਲ ਜਿਸ ਤਰ੍ਹਾਂ ਕੇ ਹਿਊਮਨ ਇੰਟ ਨੂੰ ਵੀ ਹਿਊਮਨ ਇੰਟੈਲੀਜੈਂਸ ਨੂੰ ਡਵੈਲਪ ਕਰਕੇ ਵੀ ਬਹੁਤ ਇਹਦੇ ਚ ਕਾਮਯਾਬੀ ਹੋ ਗਈ ਨਜਾਇਜ਼ ਹੈ ਜੀ ਵੈਪਨ ਤੋਂ ਚੈੱਕ ਕਰ ਰਹੇ ਹੁਣ ਕਿੱਥੋਂ ਲੈ ਕੇ ਆਇਆ ਉਹਨੂੰ ਵੀ ਫੜਾਂਗੇ ਸਰ ਜਿਹੜੇ ਦੋ ਪਿਸਟਲ ਕਵਰ ਕੀਤੀਆਂ ਇਹਨਾਂ ਚ ਇੱਕ ਨਕਲੀ ਹੈ ਇੱਕ ਨਕਲੀ ਇਹ ਸਰ ਕਿੱਥੋਂ ਖਰੀਦੇਗੇ ਤਸਰੀ ਮੈਂ ਬੜਾ ਇਹ ਤਾਂ ਬਹੁਤ ਟੂ अर्ਲੀ ਹੈ ਪਤਾ ਪਹਿਲਾਂ ਬੇਸਿਕਲੀ ਉਹ ਰਿਕਵਰੀ ਵਾਲ ਪਏ ਹੋਏ ਆ ਆਪਣਾ ਵੈਪਨ ਮਿਲ ਗਿਆ ਆਪਾਂ ਨੂੰ ਵਹੀਕਲ ਮਿਲ ਗਿਆ ਸਾਰਾ ਕੰਮ ਕੰਪਲੀਟ ਹੋ ਗਿਆ ਹੋਰ ਦੱਸਿਓ ਇਹ ਕਿਸੇ ਰਿਲੇਸ਼ਨ ਇਹ ਮਿਸ ਹੈ ਜੀ ਜਾਂ 5 ਲੱਖ ਦੀ ਕੋਈ ਬਾਈਕ ਲੈ ਲੈਂਦੇ ਆ ਜੇਸਰ ਆਪਣੇ ਕਿਸੇ ਰਿਲੇਟਿਵ ਦੇ ਨਾਲ ਲੈ ਲਈ ਕੋਈ ਸਕੂਟੀ ਲੈ ਕੇ ਜਾਂ ਸਮਥਿੰਗ ਹੋਰ ਵੀ ਉਹ ਵੀ ਨਾਮ ਦੇ ਤੂੰ ਦੇ ਆ ਵਿੱਚ ਜਿੱਦੋਂ ਕਿਦਰ ਬਿਨਾ ਦੱਸੇ ਲੈਣ ਚਲੋ ਤੁਹਾਡੇ ਨਾਲ ਲੈ ਲੈਂਦੇ ਅਸੀਂ ਨਹੀਂ ਲੈ ਸਕਦੇ ਦੇਖੋ ਪੈਸਾ ਤਾਂ ਮਾਈਂਡ ਸੈਟ ਔਰ ਮੈਂਸਰੀਆ ਦੇਖਣਾ ਪਏਗਾ ਕਿ ਬੰਦੇ ਦਾ ਕ੍ਰਿਮੀਨਲ ਇੰਟੈਂਸ਼ਨ ਉਸ ਟਾਈਮ ਤੇ ਕੀ ਸੀਗੀ ਉਹ ਆਪਰ ਆਈ ਕਾਂਟ ਸੇ ਜਦੋਂ ਬੰਦਾ ਸਾਹਮਣੇ ਆਏਗਾ ਇਨਵੈਸਟੀਗੇਸ਼ਨ ਚ ਦੱਸੇਗਾ ਆਪਣਾ ਪੱਕਾ ਉਹਦੇ ਮੁਤਾਬਕ ਹੀ ਕਾਰਵਾਈ ਹੋਏਗੀ ਸਰ ਬੈਂਕ ਸੋਰੀ ਵੀ ਸੀ ਤੇ ਨਾਲ ਹੀ ਨਾਲ ਸਿਕਿਉਰਿਟੀ ਦੇ ਵਿੱਚ ਪੂਕਤਾ ਇੰਤਜ਼ਾਮ ਨਹੀਂ ਸੀ ਤਾਂ ਇਹਨਾਂ ਨੂੰ ਅੰਦਰ ਤੇ ਕਰਦੇ ਇਸ ਬ੍ਰਾਂਚ ਵਾਲੀ ਜਿਹੜੀ ਖਬਰ ਕਿਸ ਤਰ੍ਹਾਂ ਦੀ ਕਿ ਬੈਂਕ ਨਾ ਕੋਈ ਨੇੜੇ ਹੀ ਰਹਿੰਦੇ ਆ ਯਾਰ ਉਹ ਏਰੀਆ ਵਸਿੰਟੀ ਹੈ ਕਮ ਕਮ ਵੀ ਉੱਥੇ ਦੁਕਾਨਾਂ ਦੇ ਕਰਦੇ ਆ ਸਾਰੇ ਲੋਕਾਂ ਨੂੰ ਪਤਾ ਹੀ ਹੁੰਦਾ ਅੱਜ ਕੱਲ ਤਾਂ ਪਬਲਿਕ ਸਾਰਾ ਦਿਨ ਤੁਰੇ ਫਿਰਦੀ ਹੈ ਠੀਕ ਹੈ ਜੀ